ਇਹ ਉਪਰਾਲਾ ਇਸ ਕਰਕੇ ਕੀਤਾ ਗਿਆ ਕਿ ਪਚਾਸੀ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਦੇ ਦਰਮਿਆਨ ਕੁੱਖਾਂ 'ਚ ਧੀਆਂ ਮਾਰੀਆਂ ਗਈਆਂ।
ਮੈਂ ਸਮਝਦਾ, ਤੁਸੀਂ ਦੇਖੋ ਵੀ ਤੁਸੀਂ ਜਦੋਂ ਜਾਂਦੇ ਹੋ ਕੋਰਟਾਂ ਦੇ ਵਿੱਚ, ਤੁਹਾਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਜੱਜ ਕੁੜੀਆਂ ਮਿਲਣਗੀਆਂ, ਕਿਉਂਕਿ ਕੁੜੀਆਂ ਪੜ੍ਹ ਲਿਖ ਕੇ ਅੱਜ ਬਹੁਤ ਸਮਾਜ ਦਾ ਨਾਮ ਉੱਚਾ ਕਰ ਰਹੀਆਂ ਨੇ।
ਮੁੰਡੇ ਵਾਲੇ ਖਰਚਾ ਕਰਦੇ ਆ ਵਿਆਹ ਤੇ ਕੁੜੀ ਦਾ, ਫਿਰ ਉਹ ਆਈਲੈਟਸ ਕਰਕੇ ਬੇਟੀ ਜਾਂਦੀ ਹੈ, ਫਿਰ ਬੇਟੀ ਉਹਨੂੰ ਆਪਦੇ ਹਸਬੈਂਡ ਨੂੰ ਲੈ ਕੇ ਜਾਂਦੀ ਹੈ।
ਮੁੰਡੇ ਅਜੇ ਕਿਸੇ ਗੱਲ ਤੇ ਜਾ ਕੇ ਸ਼ਾਇਦ ਮਾਪਿਆਂ ਤੋਂ ਪਿੱਛੇ ਹਟ ਜਾਂਦੇ ਆ, ਪਰ ਧੀ ਆ ਜਿਹੜੀ ਐਂਡ ਦੇ ਦਮ ਤੱਕ ਆਪਣੇ ਮਾਪੇ ਦਾ ਸਾਥ ਨਿਭਾਉਂਦੀ ਆ।
ਉਹਨਾਂ ਰਿਸ਼ਤਿਆਂ ਨੂੰ ਕਾਇਮ ਕਰਨ ਦੀ ਖਾਤਰ ਵੱਡੇ ਉਪਰਾਲੇ ਕਰਨੇ ਸਾਡੇ ਲਈ ਜ਼ਰੂਰੀ ਨੇ।
ਇਹ ਜ਼ਰੂਰੀ ਬਣਾਉਣਾ ਚਾਹੀਦਾ ਵੀ ਸਾਡੇ ਵਿੱਚੋਂ ਹੀ ਸਾਰੇ ਬੰਦੇ ਹੋਣ, ਵੀ ਹਰ ਇੱਕ ਪਰਸਨ, ਹਰ ਇੱਕ ਆਦਮੀ ਉਸ ਧੀ ਨਾਲ ਖੜੇ।
ਤੇ ਉਹ ਸਿਰ ਉੱਚਾ ਚੱਕ ਕੇ ਤਾਂਹੀਓ ਜੋ ਸਕਦਾ ਤੇ ਉਹਨੂੰ ਵੋਟ ਬੈਂਕ ਵੀ ਤਾਂਹੀਓ ਮਿਲੂਗੀ ਜੇ ਸਮਾਜ ਵਧੀਆ ਕੰਮ ਕਰੂਗਾ।
ਸੋ ਉਦੋਂ ਇਹ ਜਿਹੜੇ ਕਨਸੈਪਟ ਇਹ ਆਇਆ ਤੇ ਲੋਕਾਂ ਨੇ ਧਿਆਨ ਦਿੱਤਾ। ਸੋ ਉਸ ਕਨਸੈਪਟ ਤੇ ਅੱਜ ਵੀ ਮੇਰਾ ਵੀਰ ਪਹਿਰਾ ਦੇ ਰਿਹਾ।
ਕਿਉਂਕਿ ਜੇ ਸਮਾਜ ਦੀ ਸਿਰਜਣਾ ਹੁੰਦੀ ਹੈ ਤਾਂ ਧੀ ਕਰਦੀ ਹੈ, ਕਿਉਂਕਿ ਉਹਨੇ ਮਾਂ ਦਾ ਰੋਲ ਵੀ ਅਦਾ ਕਰਨਾ, ਭੈਣ ਦਾ ਰੋਲ ਵੀ ਅਦਾ ਕਰਨਾ ਤੇ ਅੱਗੇ ਦਾਦੀ ਦਾ ਰੋਲ ਵੀ ਅਦਾ ਕਰਨਾ। ਰੂੜੀਵਾਦੀ ਇਨਸਾਨ ਜਦੋਂ ਹੁੰਦਾ ਜਦੋਂ ਉਹ ਆਪਣੀ ਐਜੂਕੇਸ਼ਨ ਤੋਂ ਪਰੇ ਹਟ ਜਾਂਦਾ, ਆਪਣੇ ਸੰਸਕਾਰਾਂ ਤੋਂ ਪਰੇ ਹਟ ਜਾਂਦਾ। ਸੰਸਕਾਰ ਮਿਲਣਗੇ ਕਿੱਥੋਂ? ਧੀਆਂ ਤੋਂ, ਮਾਵਾਂ ਤੋਂ। ਧੀਆਂ ਉਹ ਚੀਜ਼ ਨੇ, ਉਹ ਇਨਸਾਈਕਲੋਪੀਡੀਆ ਨੇ ਜਿਹਨੂੰ ਅਸੀਂ ਅੱਜ ਤੱਕ ਪੜ੍ਹੇ ਨਹੀਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੋਈ ਸਮਾਂ ਸੀਗਾ ਜਦੋਂ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ, ਪਰ ਅੱਜ ਸਮਾਂ ਬਦਲ ਗਿਆ ਹੈ। ਲੱਕੀ ਸੰਧੂ ਵਰਗੇ ਜਿਹੜੇ ਨੌਜਵਾਨ ਨੇ, ਯੂਥ ਕਾਂਗਰਸ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ, ਉਹਨਾਂ ਦੀ ਰਹਿਨਮਾਈ ਹੇਠ ਅੱਜ ਇੱਕ ਉਪਰਾਲਾ ਕੀਤਾ ਗਿਆ, ਜਾਂ ਹਰ ਸਾਲ ਹੀ ਇਹ ਉਪਰਾਲਾ ਕਰਦੇ ਨੇ ਧੀਆਂ ਦੀ ਲੋਹੜੀ ਮਨਾਉਣ ਦਾ। ਧੀਆਂ ਦੀ ਲੋਹੜੀ ਦੇ ਵਿੱਚ ਅੱਜ ਸੌ ਤੋਂ ਵੱਧ ਅ, ਜਿਹੜੀਆਂ ਕੰਨਿਆਵਾਂ ਸੀਗੀਆਂ, ਕੰਜਕਾਂ ਸੀਗੀਆਂ ਜਾਂ ਧੀਆਂ ਸੀਗੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਗਿਫਟ ਵੀ ਦਿੱਤੇ ਗਏ ਨੇ। ਤੇ ਹੋਰ ਕੀ ਸੀਗਾ ਪੂਰਾ ਮਾਮਲਾ, ਅਸੀਂ ਜਾਣਕਾਰੀ ਲੈ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਅ, ਅ, ਬਾਈ ਜੀ, ਕੀ ਨਾਮ ਸਰ?
ਗੁਰਮੀਤ ਸਿੰਘ ਮੁੰਡੀਆਂ, ਕੌਂਸਲਰ।
ਕੌਂਸਲਰ ਸਾਹਿਬ, ਇੱਕ ਗੱਲ ਦੱਸੋ ਮੈਨੂੰ ਵੀ ਜਿਹੜਾ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਇਹ ਕੀ ਅੱਜ ਤੁਸੀਂ ਉਪਰਾਲਾ ਕੀਤਾ ਹੈ ਤੇ ਕਿਹਨਾਂ ਵੱਲੋਂ ਕੀਤਾ ਗਿਆ ਤੇ ਇਹ ਹਮੇਸ਼ਾ ਚੱਲਦਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਉਪਰਾਲਾ ਸਰਦਾਰ ਲੱਕੀ ਸੰਧੂ ਵੱਲੋਂ ਤੇ ਉਹਨਾਂ ਦੇ ਭਰਾ ਅਮਰਿੰਦਰ ਸੰਧੂ ਵੱਲੋਂ ਸਾਹਨੇਵਾਲ ਸ਼ਹਿਰ 'ਚ ਕੀਤਾ ਗਿਆ, ਇਹ ਉਪਰਾਲਾ ਇਸ ਕਰਕੇ ਕੀਤਾ ਗਿਆ ਕਿ ਪਚਾਸੀ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਦੇ ਦਰਮਿਆਨ ਕੁੱਖਾਂ 'ਚ ਧੀਆਂ ਮਾਰੀਆਂ ਗਈਆਂ, ਜੋ ਸਮਾਜ ਵਿਚਰਨ ਵਾਸਤੇ ਸਾਨੂੰ ਵੱਡੀ ਪ੍ਰੋਬਲਮ ਆਈ। ਪ੍ਰੋਬਲਮ ਇਹ ਆਈ, ਅੱਜ ਤੁਸੀਂ ਸਾਲ ਦੋ ਸਾਲ ਦੇ ਪਹਿਲਾਂ ਦੇ ਵਕਫੇ, ਚਾਰ ਸਾਲ ਪਹਿਲਾਂ ਦੇ ਵਕਫੇ ਦੇਖੋ, ਅੱਗੇ ਮੁੰਡਿਆਂ ਦਾ ਮੁੱਲ ਪੈਂਦਾ ਸੀ, ਹੁਣ ਕੁੜੀਆਂ ਦਾ ਵੈਲਿਊਏਸ਼ਨ ਪੈਂਦੀ ਆ ਪੜ੍ਹਾਈ ਦਾ, ਕਿ ਕੁੜੀਆਂ ਪਲੱਸ ਟੂ ਕਰਕੇ ਆਈ ਆਈਲੈਟਸ ਕਰਕੇ ਮੁੰਡਿਆਂ ਮੁੰਡੇ ਵਾਲੇ ਖਰਚਾ ਕਰਦੇ ਆ ਵਿਆਹ ਤੇ ਕੁੜੀ ਦਾ, ਫਿਰ ਉਹ ਆਈਲੈਟਸ ਕਰਕੇ ਬੇਟੀ ਜਾਂਦੀ ਹੈ, ਫਿਰ ਬੇਟੀ ਉਹਨੂੰ ਆਪਦੇ ਹਸਬੈਂਡ ਨੂੰ ਲੈ ਕੇ ਜਾਂਦੀ ਹੈ। ਇਹ ਜੋ ਵਕਫਾ ਪਿਆ, ਇਹ ਸਾਰਾ ਬੇਟੀਆਂ ਦੀ ਸ਼ਾਰਟੇਜ ਹੋਣ ਕਰਕੇ ਹੋਇਆ ਸਮਾਜ ਦੇ ਵਿੱਚ। ਉਹ ਸਾਰਾ ਕੁਝ ਜੋ ਸਮਾਜ ਦੇ ਵਿੱਚ ਵੱਡਾ ਬੋਝ ਪਿਆ ਤੇ ਸਾਨੂੰ ਵਿਚਰਨ 'ਚ ਬੜੀ ਪ੍ਰੋਬਲਮ ਆਈ। ਸਾਡੇ ਰਿਸ਼ਤੇ ਨਾਤੇ ਖਤਮ ਹੁੰਦੇ ਗਏ, ਚਾਚੀਆਂ, ਮਾਸੀਆਂ, ਭੂਆ ਦੇ ਰਿਸ਼ਤੇ ਸਾਰੇ ਖਤਮ ਹੁੰਦੇ ਗਏ। ਉਹਨਾਂ ਰਿਸ਼ਤਿਆਂ ਨੂੰ ਕਾਇਮ ਕਰਨ ਦੀ ਖਾਤਰ ਵੱਡੇ ਉਪਰਾਲੇ ਕਰਨੇ ਸਾਡੇ ਲਈ ਜ਼ਰੂਰੀ ਨੇ, ਜੋ ਸਰ ਲੱਕੀ ਸੰਧੂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ, ਸੰਧੂ ਪਰਿਵਾਰ ਵੱਲੋਂ ਕੀਤੇ ਗਏ। ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ ਤੇ ਸਹਿਯੋਗ ਕਰਨ ਆਏ ਹਾਂ ਸਾਰੇ ਰਲ ਮਿਲ ਕੇ ਕਿ ਅਸੀਂ ਆਪਣੇ ਆਪਣੇ ਤੌਰ ਤੇ ਸਮਾਜ ਦੇ ਵਿੱਚ ਹਮੇਸ਼ਾ ਹੀ ਵਿਚਰਦੇ ਹਾਂ ਤੇ ਕਰਦੇ ਆਏ ਹਾਂ, ਪਰਦੇ ਪਿੱਛੇ ਕਰਦੇ ਆਏ ਹਾਂ। ਅੱਜ ਵੀ ਜੋ ਅਸ- ਅਸੀਂ ਸਮਾਜ 'ਚ ਕਿਉਂ ਅੱਗੇ ਆਏ ਹਾਂ? ਜੇ ਅੱਜ ਕੌਂਸਲਰ ਸਾਹਿਬਾਨ ਬਣਿਆ, ਸਾ ਕਮਲਜੀਤ ਸਿੰਘ ਬੋਪਾਰਾਏ ਬਣਿਆ, ਕੋਈ ਸਰਪੰਚ ਬਣਦਾ, ਕੋਈ ਪੰਚ ਬਣਦਾ, ਕੋਈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦਾ, ਕੋਈ ਐਮਐਲਏ ਬਣਦਾ, ਤਾਈਓ ਬਣਦਾ ਜੇ ਸਮਾਜ 'ਚ ਵਿਚਰਨ ਦਾ ਉਹਦੀ ਜਿਹੜੀ ਦੂਜਿਆਂ ਨੂੰ ਹਟ ਕੇ ਕੰਮ ਹੋਊਗਾ ਤੇ ਉਹ ਸਿਰ ਉੱਚਾ ਚੱਕ ਕੇ ਤਾਈਓ ਜੋ ਸਕਦਾ ਤੇ ਉਹਨੂੰ ਵੋਟ ਬੈਂਕ ਵੀ ਤਾਈਓ ਮਿਲੂਗੀ ਜੇ ਸਮਾਜ 'ਚ ਵਧੀਆ ਕੰਮ ਕਰੋਗੇ ਤੁਸੀਂ। ਸੋ ਮੈਂ ਇਸ ਚੀਜ਼ ਦੀ ਪ੍ਰਸ਼ੰਸਾ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇਹਨਾਂ ਦਾ ਧੰਨਵਾਦ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਹ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ, ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਅੱਜ ਕੱਲ੍ਹ ਲੋਕ ਵੈਸੇ ਵੀ ਬਹੁਤ ਜਾਗਰੂਕ ਹੋ ਰਹੇ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਦੇ ਉਪਰਾਲੇ ਤਾਂ ਬਹੁਤ ਜ਼ਰੂਰੀ ਨੇ। ਜਿਹੜੇ ਲੋਕ ਇਸ ਨੂੰ ਲੈ ਕੇ ਚੱਲਦੇ ਨੇ ਕਿ ਧੀਆਂ ਸਾਡੇ ਲੜਕਿਆਂ ਤੋਂ ਅੱਗੇ ਨੇ, ਕਿਉਂਕਿ ਜੇ ਸਮਾਜ ਦੀ ਸਿਰਜਣਾ ਹੁੰਦੀ ਹੈ ਤਾਂ ਧੀ ਕਰਦੀ ਹੈ, ਕਿਉਂਕਿ ਉਹਨੇ ਮਾਂ ਦਾ ਰੋਲ ਵੀ ਅਦਾ ਕਰਨਾ, ਭੈਣ ਦਾ ਰੋਲ ਵੀ ਅਦਾ ਕਰਨਾ ਤੇ ਅੱਗੇ ਦਾਦੀ ਦਾ ਰੋਲ ਵੀ ਅਦਾ ਕਰਨਾ। ਔਰ ਅਸੀਂ ਲੋਕ ਆਪਣੀ ਵਿਰਾਸਤ ਨੂੰ ਅੱਗੇ ਨਹੀਂ ਵਧਾਉਂਦੇ ਸੀ ਕਿਉਂਕਿ ਅਸੀਂ ਬਹੁਤ ਰੂੜੀਵਾਦੀ ਹੋ ਚੁੱਕੇ ਸੀਗੇ। ਰੂੜੀਵਾਦੀ ਇਨਸਾਨ ਜਦੋਂ ਹੁੰਦਾ ਜਦੋਂ ਉਹ ਆਪਣੀ ਐਜੂਕੇਸ਼ਨ ਤੋਂ ਪਰੇ ਹਟ ਜਾਂਦਾ, ਆਪਣੇ ਸੰਸਕਾਰਾਂ ਤੋਂ ਪਰੇ ਹਟ ਜਾਂਦਾ। ਸੰਸਕਾਰ ਮਿਲਣਗੇ ਕਿੱਥੋਂ? ਧੀਆਂ ਤੋਂ, ਮਾਵਾਂ ਤੋਂ। ਜਦ ਮਾਵਾਂ ਦੇ ਲਈ ਅਸੀਂ ਨੈਗੇਟਿਵ ਸੋਚਦੇ ਹਾਂ, ਜਦ ਕਿ ਇਸ ਲਈ ਬਹੁਤ ਵੱਡੇ ਗ੍ਰੰਥ ਵੀ ਲਿਖੇ ਗਏ ਨੇ ਔਰ ਬਹੁਤ ਵੱਡੀ ਮਹਿਮਾ ਵੀ ਲਿਖੀ ਪਈ ਆ, ਪਰ ਬੰਦੇ ਦੀ ਮੈਂਟੈਲਿਟੀ ਕੀ ਹੁੰਦੀ ਆ ਕਿ ਉਹਨੇ ਡਿਸਕ੍ਰਿਮੀਨੇਸ਼ਨ ਕਰਨੀ ਆ। ਇੱਕ ਲੈਵਲ ਤੇ ਆ ਕੇ ਬੰਦਾ ਜੇ ਕੋਈ ਕੋਈ ਵੀ ਹੋਵੇ ਤੇ ਉਹ ਕਮਜ਼ੋਰ ਵੀ ਸਮਝਦਾ ਤੇ ਲੇਕਿਨ ਜਦ ਇੱਕ ਸਾਈਕੋਲੋਜਿਸਟ ਨੇ ਕਿਹਾ ਕਿ ਜਿਹੜੀ ਇੱਕ ਧੀ ਹੁੰਦੀ ਆ, ਇੱਕ ਮਾਂ ਹੁੰਦੀ ਆ, ਇੱਕ ਦਾਦੀ ਹੁੰਦੀ ਆ, ਉਹਦੀ ਜਿਹੜੀ ਸੋਚ ਤੇ ਸਹਿਣ ਸ਼ਕਤੀ ਆ ਉਹ ਸਮੁੰਦਰ ਨਾਲੋਂ ਵੱਡੀ ਹੁੰਦੀ ਆ। ਕਿਉਂਕਿ ਅਸੀਂ ਲੋਕਾਂ ਨੇ ਕੀ ਕਰਨਾ ਤੇ ਹਰ ਇੱਕ ਚੀਜ਼ ਨੂੰ ਇਹਨੂੰ ਪਿੱਛੇ ਛੱਡਣਾ ਔਰ ਡਾਂਟਣਾ, ਉਹ ਕਰਨਾ, ਲੇਕਿਨ ਇਹਨਾਂ ਇਹ ਉਹ ਲੋਕ, ਉਸ ਧੀਆਂ ਉਹ ਚੀਜ਼ ਨੇ, ਉਹ ਇਨਸਾਈਕਲੋਪੀਡੀਆ ਨੇ ਜਿਹਨੂੰ ਅਸੀਂ ਅੱਜ ਤੱਕ ਪੜ੍ਹੇ ਨਹੀਂ। ਬਹੁਤ ਜ਼ਿਆਦਾ ਲੋੜ ਹੈ, ਇਹ ਤੁਰਦੀ ਫਿਰਦੀ ਯੂਨੀਵਰਸਿਟੀ ਨੇ, ਤਾਂ ਸਾਨੂੰ ਬਹੁਤ ਅੱਗੇ ਆਉਣਾ ਚਾਹੀਦਾ ਐਂਡ ਬਹੁਤ ਅੱਛੀ ਗੱਲ ਹੈ।
ਬਹੁਤ ਵਧੀਆ ਗੱਲ ਹੈ ਜੀ। ਅਹ ਸਰ, ਧੀਆਂ ਨੂੰ ਮਾਰਾਂਗੇ ਤੇ ਨੋਹਾਂ ਕਿੱਥੋਂ ਲਿਆਵਾਂਗੇ? ਤੁਸੀਂ ਅੱਜ ਜਿਹੜਾ ਉਪਰਾਲਾ ਕੀਤਾ ਹੈ, ਧੀਆਂ ਨੂੰ ਸਨਮਾਨਿਤ ਕੀਤਾ ਹੈ, ਅੱਗੇ ਵੀ ਤੁਸੀਂ ਕਰਦੇ ਰਹਿੰਦੇ ਹੋ, ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ। ਹੁਣ ਤੁਸੀਂ ਧੀਆਂ ਦੇ ਵਿਆਹਾਂ ਦੀ ਵੀ ਗੱਲ ਕੀਤੀ ਹੈ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਹੈ, ਉਲੀਕਿਆ ਗਿਆ ਹੈ, ਤੇ ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਅੱਜ ਅਸੀਂ ਤਕਰੀਬਨ ਸੌ ਦੇ ਲਗਭਗ ਪਰਿਵਾਰ ਸੀਗੇ ਧੀਆਂ ਜਿਨ੍ਹਾਂ ਨੂੰ ਅਸੀਂ ਸ਼ਗਨ ਦਿੱਤਾ ਵਾ, ਜਿਨ੍ਹਾਂ ਨੂੰ ਸਾਰਿਆਂ ਨੇ ਆ ਕੇ, ਮੇਰੇ ਵੱਡੇ ਸਾਰੇ ਖੜੇ ਨੇ, ਗੁਰਮੀਤ ਸਿੰਘ ਜੀ ਮੁੰਡੀਆਂ ਕੌਂਸਲਰ ਸਾਹਿਬ, ਕਮਲਜੀਤ ਸਿੰਘ ਬੋਪਾ ਰਾਏ ਸਾਹਿਬ ਕੌਂਸਲਰ ਸਾਹਿਬ ਔਰ ਸਾਡੇ ਜਸਵੀਰ ਸਿੰਘ ਜੀ ਸਰਪੰਚ ਸਾਹਿਬ, ਮੇਰੀ ਭੈਣ ਮੀਨੂ ਮੁੰਡੀਆਂ, ਗੁਰਮੇਲ ਮੁੰਡੀਆਂ ਜੀ, ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਹਨੇਵਾਲ ਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਵੀ ਆਏ, ਸਾਡੇ ਕੌਂਸਲਰ ਸਾਹਿਬਾਨ ਆਏ ਸਾਰੇ, ਉਹਨਾਂ ਨੇ ਆ ਕੇ ਅੱਜ ਧੀਆਂ ਨੂੰ ਆਸ਼ੀਰਵਾਦ ਦਿੱਤਾ। ਸੋ ਇਦਾਂ ਦੇ ਜਿਹੜੇ ਉਪਰਾਲੇ ਨੇ, ਇਹ ਸੰਧੂ ਪਰਿਵਾਰ ਹੁਣ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਕਰਦਾ ਆ ਰਿਹਾ। ਪਹਿਲਾਂ ਮੇਰੇ ਪਿਤਾ ਜੀ ਸਰਦਾਰ ਸਵਰਨ ਸਿੰਘ ਸੰਧੂ ਕਰਦੇ ਸੀਗੇ। ਹੁਣ ਜਦੋਂ ਦਾ ਮੈਂ ਪੰਜਾਬ ਯੂਥ ਕਾਂਗਰਸ ਪਹਿਲਾਂ Ludhiana ਜ਼ਿਲ੍ਹਾ ਦਾ ਪ੍ਰਧਾਨ ਰਿਹਾ, ਹੁਣ ਛੋਟਾ ਬ੍ਰਦਰ ਅਮਰਿੰਦਰ ਸੰਧੂ ਜ਼ਿਲ੍ਹਾ ਪ੍ਰਧਾਨ ਆ, ਮੈਂ ਪੰਜਾਬ ਦਾ ਜਨਰਲ ਸਕੱਤਰ ਹਾਂ। ਸੋ ਇਦਾਂ ਦੇ ਉਪਰਾਲੇ ਸਾਨੂੰ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਲੋਕਾਂ ਦੇ ਲਈ ਕਰਨੇ ਚਾਹੀਦੇ ਨੇ। ਸੋ ਅੱਜ ਅਸੀਂ ਜਿੱਥੇ ਸੌ ਧੀ ਨੂੰ ਤਕਰੀਬਨ ਸ਼ਗਨ ਦਿੱਤਾ, ਕੋਸ਼ਿਸ਼ ਕਰਾਂਗੇ ਵੀ ਅਗਲੀ ਵਾਰ ਜਦੋਂ ਤੁਸੀਂ ਆਵੋ ਤਾਂ ਇਹਨੂੰ ਵਧਾ ਕੇ ਤਕਰੀਬਨ ਦੋ ਸੌ ਦੇ ਲਗਭਗ ਲੈ ਕੇ ਜਾ ਸਕੀਏ। ਸੋ ਸੰਧੂ ਪਰਿਵਾਰ ਹਮੇਸ਼ਾ ਹੀ ਉਪਰਾਲੇ ਕਰਦਾ ਰਹਿੰਦਾ, ਕਿਉਂਕਿ ਅੱਜ ਧੀਆਂ ਨੂੰ ਜਿਵੇਂ ਸਾਰਿਆਂ ਨੇ ਦੱਸਿਆ ਵੀ ਅੱਗੇ ਲੈ ਕੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਮੁੰਡੇ ਤੇ ਕੁੜੀ ਦੇ ਵਿੱਚ ਆਪਾਂ ਨੂੰ ਫਰਕ ਨਹੀਂ ਕਰਨਾ ਚਾਹੀਦਾ। ਅੱਜ ਚਾਹੇ ਸਪੋਰਟਸ ਦੀ ਗੱਲ ਆ, ਚਾਹੇ ਵਿੱਦਿਆ ਦਾ ਖੇਤਰ ਆ, ਚਾਹੇ ਅਫਸਰਾਂ ਦੀ ਗੱਲ ਆ, ਮੈਂ ਸਮਝਦਾ ਤੁਸੀਂ ਦੇਖੋ ਵੀ ਤੁਸੀਂ ਜਦੋਂ ਜਾਂਦੇ ਹੋ ਕੋਰਟਾਂ ਦੇ ਵਿੱਚ, ਤੁਹਾਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਜੱਜ ਕੁੜੀਆਂ ਮਿਲਣਗੀਆਂ, ਕਿਉਂਕਿ ਕੁੜੀਆਂ ਪੜ੍ਹ ਲਿਖ ਕੇ ਅੱਜ ਬਹੁਤ ਸਮਾਜ ਦਾ ਨਾਮ ਉੱਚਾ ਕਰ ਰਹੀਆਂ ਨੇ। ਲੁਧਿਆਣੇ ਦੇ ਵਿੱਚ ਹੀ ਤਿੰਨ ਚਾਰ ਆਈ ਪੀ ਐਸ ਅਫਸਰ ਕੁੜੀਆਂ ਨੇ। ਸੋ ਬਹੁਤ ਮਾਣ ਵਾਲੀ ਗੱਲ ਆ, ਸਾਨੂੰ ਧੀਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਉਹਨਾਂ ਦਾ ਸਾਨੂੰ ਮਾਣ ਵਧਾਉਣਾ ਚਾਹੀਦਾ। ਸੋ ਆਪਾਂ ਨੂੰ ਮੁੰਡੇ ਤੇ ਕੁੜੀ ਦੇ ਵਿੱਚ ਵਿਤਕਰਾ ਨਹੀਂ ਕਰਨਾ ਚਾਹੀਦਾ। ਜਿਵੇਂ ਆਪਾਂ ਆਪਣੇ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ, ਉਦਾਂ ਹੀ ਜੇ ਆਪਣੇ ਘਰੇ ਧੀ ਹੁੰਦੀ ਆ, ਆਪਾਂ ਉਹਦੇ ਵੀ ਚਾਅ ਉਸੇ ਤਰ੍ਹਾਂ ਪੂਰੇ ਕਰੀਏ ਤੇ ਐਂਡਲੇ ਦਮ ਤੱਕ ਉਹਨੂੰ ਦੱਬ ਕੇ ਪੜ੍ਹਾਈਏ, ਤਾਂ ਕਿ ਉਹ ਅੱਗੇ ਆ ਕੇ ਸਮਾਜ ਦਾ ਜਿਹੜਾ ਸਿਰਜਣਾ ਕਰ ਸਕਣ, ਸਮਾਜ 'ਚ ਆਪਣਾ ਨਾਮ ਮਾਂ ਬਾਪ ਦਾ ਉੱਚਾ ਕਰ ਸਕਣ। ਸੋ ਅਸੀਂ ਇਦਾਂ ਦੇ ਉਪਰਾਲੇ ਵੱਧ ਚੜ੍ਹ ਕੇ ਕਰਦੇ ਰਹਾਂਗੇ ਤੇ ਤੁਹਾਡੇ ਮੀਡੀਆ ਦੇ ਰਾਹੀਂ ਹਰ ਪਿੰਡ ਪਿੰਡ ਦੇ ਵਿੱਚ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਧੀਆਂ ਨੂੰ ਕੁੱਖਾਂ 'ਚ ਨਾ ਮਾਰੋ, ਧੀਆਂ ਨੂੰ ਪਿਆਰ ਕਰੋ, ਧੀਆਂ ਨੂੰ ਸਤਿਕਾਰ ਕਰੋ। ਮੁੰਡੇ ਅਜੇ ਕਿਸੇ ਗੱਲ ਤੇ ਜਾ ਕੇ ਸ਼ਾਇਦ ਮਾਪਿਆਂ ਤੋਂ ਪਿੱਛੇ ਹਟ ਜਾਂਦੇ ਆ, ਪਰ ਧੀ ਆ ਜਿਹੜੀ ਐਂਡ ਦੇ ਦਮ ਤੱਕ ਆਪਣੇ ਮਾਪੇ ਦਾ ਸਾਥ ਨਿਭਾਉਂਦੀ ਆ। ਸੋ ਇਦਾਂ ਦੇ ਉਪਰਾਲੇ ਹਰ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਣੇ ਚਾਹੀਦੇ ਨੇ। ਸੋ ਇਸੇ ਤਹਿਤ ਅਸੀਂ ਜਿਹੜਾ ਅਜੇ ਪ੍ਰੋਗਰਾਮ ਧੀਆਂ ਦੀ ਲੋਹੜੀ ਕੀਤਾ ਸੀ।
ਬਹੁਤ ਵੱਡੀ ਗੱਲ ਕਹੀ ਹੈ ਜੀ ਤੁਸੀਂ, ਧੀਆਂ ਨੂੰ ਧੀਆਂ ਨੂੰ ਜਿਹੜਾ ਹੈਗਾ ਕੁੱਖ ਦੇ ਵਿੱਚ ਨਹੀਂ ਮਾਰਨਾ ਚਾਹੀਦਾ ਤੇ ਮੁੰਡਿਆਂ ਤੇ ਅ, ਅ, ਪੁੱਤਰਾਂ ਅਤੇ ਧੀਆਂ ਦੇ ਵਿੱਚ ਅ, ਕੋਈ ਵੀ ਅੰਤਰ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ। ਅ, ਸਾਡੇ ਨਾਲ ਗੁਰਮੇਲ ਮੁੰਡੀਆਂ ਜੀ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬਹੁਤ ਵਧੀਆ ਉਪਰਾਲਾ ਹੈ।
ਹਾਂਜੀ, ਪਹਿਲਾਂ ਤਾਂ ਮੈਂ ਸੰਧੂ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਅ, ਲੱਕੀ ਸੰਧੂ ਜੀ, ਬਾਈ ਅਮਰਿੰਦਰ, ਇਸ ਪਰਿਵਾਰ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ। ਦੂਜਾ ਮੈਂ ਵੱਡਾ ਸੁਨੇਹਾ ਜੋ ਸਮਾਜ ਨੂੰ ਦੇਣਾ ਚਾਹੁੰਦਾ, ਉਹ ਸੁਨੇਹਾ ਇਹ ਆ ਵੀ ਸਾਡੇ ਬੱਚੇ ਜਿਵੇਂ ਵੀ ਸਾਡੀਆਂ ਬੱਚੀਆਂ ਸਮਾਜ 'ਚ ਵਿਚਰਦੀਆਂ ਨੇ, ਸਾਨੂੰ ਹਰ ਇੱਕ ਇਨਸਾਨ ਨੂੰ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਵੀ ਜੋ ਵੀ ਬੱਚਾ ਕਿਤੇ ਸਕੂਲ ਜਾਂਦਾ ਜਾਂ ਸਮਾਜ 'ਚ ਕਿਤੇ ਵਿਚਰਦਾ, ਉਹਦੀ ਜਿਹੜੀ ਸੁਰੱਖਿਆ ਵਾ, ਸਾਡੇ ਹਰ ਇੱਕ ਇਨਸਾਨ ਨੂੰ ਕਿਤੇ ਬੱਚਾ ਅਸੁਰੱਖਿਅਤ ਮਹਿਸੂਸ ਕਰਦਾ ਤਾਂ ਸਾਨੂੰ ਇਹ ਜ਼ਰੂਰੀ ਬਣਾਉਣਾ ਚਾਹੀਦਾ ਵੀ ਸਾਡੇ ਵਿੱਚੋਂ ਹੀ ਸਾਰੇ ਬੰਦੇ ਹੋਣ, ਵੀ ਹਰ ਇੱਕ ਪਰਸਨ, ਹਰ ਇੱਕ ਆਦਮੀ ਉਸ ਧੀ ਨਾਲ ਖੜੇ। ਜਿੱਥੇ ਵੀ ਮਤਲਬ ਬੱਚੇ ਸਾਡੇ ਸਕੂਲ ਜਾਂਦੇ ਆ, ਅਸੁਰੱਖਿਅਤ ਮਹਿਸੂਸ ਕਰਦੇ ਆ, ਉਹਨਾਂ ਦੀ ਸੁਰੱਖਿਆ ਨੂੰ ਸਮਾਜ 'ਚ ਯਕੀਨੀ ਬਣਾਇਆ ਜਾਵੇ।
ਜੀ, ਬਹੁਤ ਵੱਡੀ ਗੱਲ ਕਹੀ ਹੈ ਇਹਨਾਂ ਨੇ ਵੀ ਅਹ, ਜਿਹੜੀ ਕੰਨਿਆਵਾਂ ਹੁੰਦੀਆਂ, ਜਿਹੜੀਆਂ ਧੀਆਂ ਹੁੰਦੀਆਂ, ਉਹਨਾਂ ਦੀ ਸਭ ਤੋਂ ਪਹਿਲਾਂ ਤਾਂ ਸੁਰੱਖਿਆ ਨੂੰ ਜਿਹੜਾ ਹੈਗਾ ਯਕੀਨੀ ਬਣਾਉਣਾ ਚਾਹੀਦਾ ਆ। ਅਹ, ਬਾਈ ਜੀ, ਕੀ ਨਾਮ?
ਮੇਰਾ ਨਾਮ ਡਾਕਟਰ ਗਗਨਦੀਪ ਸਿੰਘ ਢਿੱਲੋਂ।
ਅਹ, ਢਿੱਲੋਂ ਸਾਹਿਬ, ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਲੱਕੀ ਸੰਧੂ ਵੱਲੋਂ, ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਜਿਹੜੇ ਉਪਰਾਲੇ ਦਾ ਸ਼ਬਦਾਂ 'ਚ ਤਾਂ ਬਿਆਨ ਆਪਾਂ ਕਰ ਹੀ ਨਹੀਂ ਸਕਦੇ। ਚਲੋ, ਓਵਰਵਿਊ ਮੋਟਾ ਜਿਹਾ ਆਪਾਂ ਗੱਲ ਕਰੀਏ ਵੀ ਇਹ ਬਹੁਤ ਇੱਕ ਵਿਲੱਖਣ ਐਫਰਟ ਹੈ ਜਿਹੜਾ ਕਿ ਸਾਡੇ ਸਮਾਜ ਲਈ ਬਹੁਤ ਜ਼ਰੂਰੀ ਹੈ। ਇਹ ਇਕੱਲੀ ਉਹ ਨਹੀਂ ਵੀ ਕੋਈ ਧੀਆਂ ਦੀ ਲੋਹੜੀ ਆਪਾਂ ਉਹ- ਕਿਉਂਕਿ ਪਿੱਛੇ ਜੇ ਅਸੀਂ ਦੇਖਿਆ ਨਾ, ਜਿਹੜੀ ਇਹ ਰੇਸ਼ੋ ਸੀ ਬਹੁਤ ਡਾਊਨ ਹੋ ਗਈ ਸੀ। ਸੋ ਉਦੋਂ ਇਹ ਜਿਹੜੇ ਕਨਸੈਪਟ ਇਹ ਆਇਆ ਤੇ ਲੋਕਾਂ ਨੇ ਧਿਆਨ ਦਿੱਤਾ। ਸੋ ਉਸ ਕਨਸੈਪਟ ਤੇ ਅੱਜ ਵੀ ਮੇਰਾ ਵੀਰ ਪਹਿਰਾ ਦੇ ਰਿਹਾ। ਤੇ ਉਸ ਤੋਂ ਬਾਅਦ ਜਿਵੇਂ ਸਾਡੀ ਲੇਡੀਜ਼ ਦੀ ਪਹਿਲਾਂ ਆਪਾਂ ਦੇਖਦੇ ਸੀ ਸਤੀ ਜਤੀ ਪ੍ਰਥਾ ਚੱਲਦੀ ਸੀ ਹਨਾ, ਵੀ ਚਲੋ ਸ਼ੋਸ਼ਣ ਤਾਂ ਹੁੰਦਾ ਆ ਰਿਹਾ ਤੇ ਬਟ ਅੱਜ ਜਿਹੜਾ ਸਮਾਜ ਆ ਬਹੁਤ ਅੱਗੇ ਵੱਧ ਗਿਆ, ਬੱਚੇ ਅੱਜ ਕੱਲ੍ਹ ਕੋਈ ਫਰਕ ਨਹੀਂ ਹੈ। ਤਾਂ ਉਹ ਵੀ ਫਰਕ ਇਸ ਕਰਕੇ ਨਹੀਂ ਹੈ ਕਿਉਂਕਿ ਧੀਆਂ ਨੂੰ ਪ੍ਰੈਫਰੈਂਸ ਦੇਣੇ, ਇਹ ਜਿਹੜੇ ਐਫਰਟ ਨੇ ਇਹਨਾਂ ਦੇ ਜ਼ਰੀਏ ਧੀਆਂ ਨੂੰ ਪ੍ਰੈਫਰੈਂਸ ਮਿਲ ਰਹੀ ਆ, ਧੀਆਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਧੀਆਂ ਵੀ ਕਿਸੇ ਤੋਂ ਘੱਟ ਨਹੀਂ। ਸੋ ਇਹ ਬਹੁਤ ਵੱਡਾ, ਬੜਾ ਨੇਕ ਤੇ ਬਹੁਤ ਲੋੜੀਂਦਾ ਇਹ ਯੋਗਦਾਨ ਆ ਮੇਰੇ ਵੀਰ ਦਾ। ਤਾਂ ਅਸੀਂ ਬਹੁਤ ਰਿਣੀ ਆ ਵੀ ਅਸੀਂ ਵੀ ਆਪਣੇ ਨੂੰ ਵਡਭਾਗਾ ਮਹਿਸੂਸ ਕਰਦੇ ਹਾਂ ਵੀ ਇਸ ਐਫਰਟ 'ਚ ਅਸੀਂ ਵੀ ਆਪਣਾ ਤਿਲ ਫੁੱਲ ਬਾਈ ਦੇ ਨਾਲ ਪਾ ਸਕਦੇ ਹਾਂ।
ਜੀ ਬਿਲਕੁਲ, ਧੀਆਂ ਜਿਹੜੀਆਂ ਹੈਗੀਆਂ ਕਿਸੇ ਨਾਲੋਂ ਘੱਟ ਨਹੀਂ ਆ, ਕਿਉਂਕਿ ਧੀਆਂ ਜਿਹੜੀਆਂ ਅੱਜ ਕੱਲ੍ਹ ਜੱਜ ਬਣ ਰਹੀਆਂ ਨੇ, ਵਕੀਲ ਬਣ ਰਹੀਆਂ ਨੇ, ਡਾਕਟਰ ਬਣ ਰਹੀਆਂ ਨੇ, ਆਈ ਆਈਏਐਸ ਆਫੀਸਰ ਬਣ ਰਹੀਆਂ ਨੇ, ਆਈਪੀਐਸ ਆਫੀਸਰ ਬਣ ਰਹੀਆਂ ਨੇ ਤੇ ਬਾਰਡਰਾਂ ਦੇ ਉੱਤੇ ਵੀ ਗੰਨ ਲੈ ਕੇ ਖੜੀਆਂ ਨੇ ਧੀਆਂ, ਕਿਉਂਕਿ ਧੀਆਂ ਜੇ ਧੀਆਂ ਨੇ ਤੇ ਜਹਾਨ ਹੈ। ਜਿਵੇਂ ਗੁਰੂ ਨਾਨਕ ਸਾਹਿਬ ਦੀ ਇੱਕ ਪੰਕਤੀ ਹੈ, ਅਹ, ਅਹ, ਸੋ ਕਿਉ ਮੰਦਾ ਆਖੀਏ ਜਿਨ ਜਿਸ ਜੰਮਿਆ ਰਾਜਾਨ। ਸੋ ਇਹੀ ਤੁਕ ਜਿਹੜੀ ਹੈਗੀ ਹੈ, ਅੱਜ ਕੱਲ ਜਿਹੜੀ ਹੈਗੀ ਲੋਕ ਜਾਗਰੂਕ ਹੋ ਰਹੇ ਨੇ ਤੇ ਧੀਆਂ ਨੂੰ ਅਹ, ਵੱਧ ਅਹ, ਮੌਕਾ ਦੇ ਰਹੇ ਨੇ, ਅੱਗੇ ਵਧਣ ਦਾ ਮੌਕਾ ਦੇ ਰਹੇ, ਤੇ ਸਾਨੂੰ ਸਾਰਿਆਂ ਨੂੰ ਵੀ ਚਾਹੀਦਾ ਹੈ ਵੀ ਅਸੀਂ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਈਏ, ਉਹਨਾਂ ਦੀ ਸੁਰੱਖਿਆ ਨੂੰ ਸਭ ਤੋਂ ਪਹਿਲਾਂ ਯਕੀਨੀ ਬਣਾਇਆ ਜਾਵੇ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ ਵੀ ਧੀਆਂ ਵੱਲ ਨੂੰ ਅੱਖ ਚੱਕ ਕੇ ਵੀ ਦੇਖ ਲੈਣ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.